ਇਸ ਵੇਲੇ ਦੀ ਬਹੁਤ ਵੱਡੀ ਖਬਰ ਸਾਹਮਣੇ ਆ ਰਹੀ ਹੈ। ਕੈਨੇਡਾ ਦਾ ਇੱਕ ਹੋਰ ਵੱਡਾ ਝਟਕਾ ਹੈ। ਜੀ ਹਾਂ, ਦੱਸ ਦਈਏ ਕਿ ਇੰਟਰਨੈਸ਼ਨਲ ਸਟੂਡੈਂਟਸ ਨੂੰ ਕੈਨੇਡਾ ਨੇ ਇੱਕ ਹੋਰ ਵੱਡਾ ਝਟਕਾ ਦਿੱਤਾ ਹੈ। ਦੱਸ ਦਈਏ ਕਿ ਇੰਟਰਨੈਸ਼ਨਲ ਸਟੂਡੈਂਟ ਨੂੰ ਹੁਣ ਪੋਸਟ ਮੈਟ੍ਰਿਕ ਜਿਹੜਾ ਵਰਕ ਪਰਮਿਟ ਹੈਗਾ, ਉਸ ਦੇ ਵਿੱਚ ਉਸ ਨੂੰ ਲੈਣ ਦੇ ਲਈ ਜਿਹੜਾ ਹੈਗਾ ਦੋ ਵਾਰ ਆਈਲੈਟਸ ਕਰਨੀ ਪਏਗੀ। ਜੀ ਹਾਂ, ਦੱਸ ਦਈਏ ਕਿ ਇੱਕ ਵਾਰ ਆਈਲੈਟਸ ਜਿਹੜਾ ਇੱਥੋਂ ਕਰਕੇ ਜਾਂਦੇ ਨੇ ਤੇ ਇੱਕ ਵਾਰ ਕੈਨੇਡਾ ਦੇ ਵਿੱਚ ਜਾ ਕੇ ਆਈਲੈਟਸ ਜਿਹੜੀ ਹੈ ਕਰਨੀ ਪਏਗੀ। ਤਾਂ ਬਹੁਤ ਵੱਡੀ ਖਬਰ ਹੈ, ਕੈਨੇਡਾ ਲਗਾਤਾਰ ਜਿਹੜਾ ਸਖਤੀ ਵਧਾ ਰਿਹਾ ਹੈਗਾ। ਜੇ ਗੱਲ ਕਰੀਏ ਤਾਂ ਸਟੱਡੀ ਵੀਜ਼ਾ ਨੂੰ ਲੈ ਕੇ ਵੀ ਸਖਤੀ ਵਧਾਈ ਗਈ ਹੈ। ਕੈਨੇਡਾ ਨੇ ਇੰਟਰਨੈਸ਼ਨਲ ਸਟੂਡੈਂਟ ਦੇ ਲਈ ਸਖਤ ਐਲਾਨ ਕੀਤੇ ਨੇ, ਸਟੱਡੀ ਪਰਮਿਟ ਦੇ ਵਿੱਚ ਕਟੌਤੀ ਕੀਤੀ ਔਰ 10% ਹੋਰ ਕਟੌਤੀ ਕਰੇਗਾ ਕੈਨੇਡਾ। ਤੋਂ ਦੱਸ ਦਈਏ ਕਿ ਸਟੱਡੀ ਪਰਮਿਟ ਜਿਹੜਾ 2025-26 ਨੂੰ ਜਿਹੜੇ ਸਾਲਾਂ ਦੇ ਵਿੱਚ ਸਟੱਡੀ ਪਰਮਿਟ ਦੇਣੇ ਆ, ਯਾਨੀ ਕਿ ਸਟੱਡੀ ਵੀਜ਼ਿਆਂ ਤੇ ਸਟੂਡੈਂਟ ਆਉਣੇ ਆ, ਉਹਨਾਂ ਦੇ ਵਿੱਚ 10% ਹੋਰ ਕਟੌਤੀ ਕਰੇਗਾ। ਤੁਹਾਨੂੰ ਦੱਸ ਦਈਏ ਕਿ ਪਹਿਲਾਂ ਹੀ ਜਿਹੜਾ ਇਸ ਸਾਲ ਤੋਂ ਜਿਹੜੇ ਸਟੱਡੀ ਪਰਮਿਟ ਲੱਗ ਰਹੇ ਨੇ, ਜਿਹੜੇ 2024 ਦੇ ਵਿੱਚ ਸਟੱਡੀ ਵੀਜ਼ਾ ਦੇ ਉੱਪਰ ਇੰਟਰਨੈਸ਼ਨਲ ਸਟੂਡੈਂਟ ਸੋਚ ਰਹੇ ਸੀ ਜਾਣ ਬਾਰੇ ਕੈਨੇਡਾ, ਪਰ ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਵੀਜ਼ੇ ਬਹੁਤ ਰਿਜੈਕਟ ਹੋ ਰਹੇ ਨੇ ਇਸੇ ਸਾਲ। ਪਰ ਹੁਣ ਅਗਲੇ 2 ਸਾਲ ਹੋਰ ਜਿਹੜਾ 10-10% ਹੋਰ ਵਧਾ ਦਿੱਤੀ ਗਈ ਹੈ ਕਟੌਤੀ, ਹੋਰ ਕਟੌਤੀ ਇਹਨਾਂ ਵੀਜ਼ਿਆਂ ਦੇ ਵਿੱਚ ਕੀਤੀ ਗਈ ਹੈ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਵਿਜ਼ਟਰ ਵੀਜ਼ਾ ਦੇਣ ਵੇਲੇ ਜਿਹੜਾ ਅਫਸਰ ਸਖਤੀ ਵਰਤਣਗੇ ਔਰ ਵਿਜ਼ਟਰ ਵੀਜ਼ਾ ਖਾਸ ਤੌਰ ਤੇ ਜਦੋਂ ਟੂਰਿਸਟ ਵੀਜ਼ਾ ਜਾਂ ਫਿਰ ਵਿਜ਼ਟਰ ਵੀਜ਼ਾ ਦੇ ਉੱਪਰ ਵੱਡੇ ਪੱਧਰ ਦੇ ਉੱਪਰ ਸਟੂਡੈਂਟ ਬਾਹਰ ਜਾਂਦੇ ਆ, ਇੰਟਰਨੈਸ਼ਨਲ ਸਟੂਡੈਂਟ, ਤਾਂ ਉਹਨਾਂ ਨੂੰ ਲੈ ਕੇ ਸਖਤੀ ਕੀਤੀ ਗਈ ਹੈ। ਹੁਣ ਵਿਜ਼ਟਰ ਵੀਜ਼ਾ ਜਿਹੜਾ ਸੌਖਾ ਨਹੀਂ ਮਿਲੇਗਾ, ਬਹੁਤ ਜ਼ਿਆਦਾ ਜਿਹੜੀ ਹੈ ਸਖਤਾਈ ਕਰ ਦਿੱਤੀ ਗਈ ਹੈ। ਤੇ ਤੁਹਾਨੂੰ ਦੱਸ ਦਈਏ ਕਿ ਟੈਂਪਰੇਰੀ ਰੈਜ਼ੀਡੈਂਟ, ਯਾਨੀ ਕਿ ਜਿਹੜੇ ਉੱਥੇ ਸਟੂਡੈਂਟ ਰਹਿ ਰਹੇ ਨੇ, ਜਿਹੜੇ ਪੱਕੇ ਨਹੀਂ ਹੋਏ, ਜਿਹੜੇ ਇੱਕ ਵਾਰ ਵੈਸੇ ਗਏ ਨੇ, ਪੀਆਰ ਹਜੇ ਤੱਕ ਨਹੀਂ ਹੋਏ, ਉਹਨਾਂ ਦੀ ਗਿਣਤੀ ਜਿਹੜੀ ਹੈ ਘਟਾਈ ਜਾਏਗੀ। ਤਾਂ ਤੁਹਾਨੂੰ ਦੱਸ ਦਈਏ ਕਿ ਟੈਂਪਰੇਰੀ ਰੈਜ਼ੀਡੈਂਟ ਦੀ ਗਿਣਤੀ ਜਿਹੜੀ ਹੈ ਹੋਰ ਘਟਾਈ ਜਾਣੀ ਹੈ ਤੇ ਪਹਿਲਾਂ ਨਾਲੋਂ ਵਰਕ ਪਰਮਿਟ ਦੇਣ ਦੇ ਵਿੱਚ ਵੀ ਕਟੌਤੀ ਕੀਤੀ ਜਾਏਗੀ। ਤੁਹਾਨੂੰ ਦੱਸ ਦਈਏ ਕਿ ਪੋਸਟ ਮੈਟ੍ਰਿਕ ਜਿਹੜਾ ਵਰਕ ਪਰਮਿਟ ਹੈ, ਹੁਣ ਜੇ ਉਹ ਉੱਧਰ ਲੈਣਾ ਜਾ ਕੇ, ਜਿਵੇਂ ਸਟੱਡੀ ਕਰਨ ਤੋਂ ਬਾਅਦ ਸਟੂਡੈਂਟ ਉੱਥੇ ਜਾ ਕੇ ਵਰਕ ਪਰਮਿਟ ਲੈ ਲੈਂਦੇ ਸੀ, ਪਰ ਤੁਹਾਨੂੰ ਦੱਸ ਦਈਏ ਕਿ ਹੁਣ ਉਹ ਵਰਕ ਪਰਮਿਟ ਲੈਣਾ ਸੌਖਾ ਨਹੀਂ ਹੋਏਗਾ। ਹੁਣ ਉਹ ਵਰਕ ਪਰਮਿਟ ਲੈਣ ਦੇ ਲਈ ਜਿਹੜਾ ਪਹਿਲਾਂ ਇੱਕ ਵਾਰ ਫਿਰ ਤੋਂ ਆਇਲਸ ਕਰਨੀ ਪਏਗੀ। ਇੱਕ ਵਾਰ ਆਇਲਸ ਜਿਹੜਾ ਸਟੂਡੈਂਟ ਇੰਡੀਆ ਦੇ ਵਿੱਚੋਂ ਕਰਕੇ ਜਾਂਦੇ ਆ ਤੇ ਹੁਣ ਦੁਬਾਰਾ ਫਿਰ ਉੱਥੇ ਜਾ ਕੇ ਆਇਲਸ ਕਰਨੀ ਪਏਗੀ, ਫਿਰ ਜਿਹੜਾ ਉਹਨਾਂ ਨੂੰ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਜਿਹੜਾ ਹੈਗਾ ਮਿਲੇਗਾ। ਹਾਲਾਂਕਿ ਉਹਦੇ ਵਿੱਚ ਵੀ ਲਿਮਟ ਜਿਹੜੀ ਹੈ ਤੈਅ ਕੀਤੀ ਗਈ ਹੈ ਕਿ ਕਿੰਨਿਆਂ ਨੂੰ ਦੇਣਾ ਹੈ, ਕਿੰਨਿਆਂ ਨੂੰ ਨਹੀਂ ਦੇਣਾ। ਜ਼ਿਆਦੇ ਜਿਹੜਾ ਹੈਗਾ ਤੁਹਾਨੂੰ ਦੱਸ ਦਈਏ ਕਿ ਜ਼ਿਆਦੇ ਜਿਹੜਾ ਵਰਕ ਪਰਮਿਟ ਹੈਗਾ ਸਟੂਡੈਂਟ ਨੂੰ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਹੈਗਾ ਉਹ ਜ਼ਿਆਦਾ ਨਹੀਂ ਮਿਲੇਗਾ ਔਰ ਉਹਨਾਂ ਦੇ ਉੱਪਰ ਵੀ ਕੈਪ ਲਗਾ ਦਿੱਤੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਜਿਹੜੇ ਸਟੂਡੈਂਟ ਨੇ ਉੱਧਰ ਜਾ ਕੇ ਦੁਬਾਰਾ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਲੈਣਾ, ਤਾਂ ਹੁਣ ਉਹਨਾਂ ਨੂੰ ਆਇਲਸ ਦੇ ਵਿੱਚ CLB 7 ਲੈਣੇ ਪੈਣਗੇ, ਜਿਹੜੇ ਯੂਨੀਵਰਸਿਟੀ ਗ੍ਰੈਜੂਏਟ ਨੇ, ਜਿਹੜੇ ਯੂਨੀਵਰਸਿਟੀ ਤੋਂ ਪੜ੍ਹੇ ਨੇ, ਗ੍ਰੈਜੂਏਸ਼ਨ ਕੀਤੀ ਹੈ। ਜਿਹੜੇ ਕਾਲਜ ਤੋਂ ਗ੍ਰੈਜੂਏਟ ਨੇ, ਉਹਨਾਂ ਨੂੰ CLB 5 ਲੈਣਾ ਪਊਗਾ। ਤਾਂ ਤੁਹਾਨੂੰ ਦੱਸ ਦਈਏ ਕਿ ਹੁਣ ਇਹ ਪੁਆਇੰਟ ਨੇ CLB 5 ਤੇ CLB 7। CLB 7 ਜਿਹੜਾ ਯੂਨੀਵਰਸਿਟੀ ਗ੍ਰੈਜੂਏਟ ਵਾਸਤੇ ਹੈ, ਜਿਹੜੇ ਯੂਨੀਵਰਸਿਟੀ ਤੋਂ ਬਾਅਦ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਜਿਹੜਾ ਉਹ ਲੈਣਗੇ ਉਹਨਾਂ ਦੇ ਲਈ CLB 7 ਤੇ ਜਿਹੜੇ ਕਾਲਜ ਤੋਂ ਬਾਅਦ ਲੈਣਗੇ ਉਹਨਾਂ ਦੇ ਲਈ CLB 5 ਕੀਤੀ ਗਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ 2025 ਤੇ 2026 ਦੇ ਸਟੱਡੀ ਪਰਮਿਟਾਂ ਦੇ ਵਿੱਚ ਜਿਹੜਾ ਵੱਡਾ ਕੈਪ ਲਾਉਣ ਦੀ ਤਿਆਰੀ ਦੇ ਵਿੱਚ ਹੈ ਕੈਨੇਡਾ, ਯਾਨੀ ਕਿ 1.5-2 ਸਾਲ ਜਿਹੜੇ ਹੁਣ ਅੱਗੇ ਸਟੱਡੀ ਵੀਜ਼ਾ ਆਉਣਗੇ ਉਹਨਾਂ ਦੇ ਉੱਪਰ ਸਖਤਾਈ ਵਰਤੀ ਜਾਏਗੀ, ਉਹਨਾਂ ਦੇ ਉੱਪਰ ਜਿਹੜਾ ਬਹੁਤ ਜ਼ਿਆਦਾ ਸਖਤੀ ਦਿਖਾਈ ਜਾਏਗੀ। ਤੇ ਤੁਹਾਨੂੰ ਨਾਲ ਹੀ ਦੱਸ ਦਈਏ ਕਿ ਜਿਹੜੇ ਲੋਕ ਅਸਾਈਲਮ ਲੈ ਲੈਂਦੇ ਸੀ, ਅਸਾਈਲਮ ਦੇ ਰੂਲ ਵੀ ਸਖਤ ਕਰਤੇ ਗਏ ਨੇ। ਅਸਾਈਲਮ ਜਿਹੜਾ ਪਹਿਲਾਂ ਆਸਾਨੀ ਦੇ ਨਾਲ ਲੋਕ ਲੈ ਲੈਂਦੇ ਸੀ, ਪਰ ਹੁਣ ਤੁਹਾਨੂੰ ਦੱਸ ਦਈਏ ਕਿ ਅਸਾਈਲਮ ਲੈਣ ਦੀ ਜਿਹੜਾ ਪ੍ਰਕਿਰਿਆ ਸਖਤ ਹੋਏਗੀ ਤੇ ਸਰਕਾਰ ਪੂਰਾ ਇਸ ਦੇ ਉੱਪਰ ਨਜ਼ਰ ਰੱਖੇਗੀ, ਖਾਸ ਕਰਕੇ ਮੈਕਸੀਕਨ ਨਾਗਰਿਕਾਂ ਲਈ, ਯਾਨੀ ਕਿ ਜਿਹੜੇ ਮੈਕਸੀਕਨ ਨਾਗਰਿਕ ਨੇ ਜਿਹੜੇ ਉਹ ਕੈਨੇਡਾ ਦੇ ਵਿੱਚ ਆ ਰਹੇ ਨੇ ਜਾਂ ਜੇ ਕਹਿ ਲਈਏ ਆਪਾਂ ਡੌਂਕੀ ਲਾ ਕੇ ਜਾਂਦੇ ਨੇ ਤਾਂ ਉਦੋਂ ਵੀ ਵਾਇਆ ਮੈਕਸੀਕੋ ਜਾਂਦੇ ਨੇ, ਤਾਂ ਦੱਸ ਦਈਏ ਕਿ ਉਹਨਾਂ ਦੇ ਲਈ ਇੱਕ ਪਾਰਸ਼ਲ ਵੀਜ਼ਾ ਰਿਕੁਆਇਰਮੈਂਟ ਰੱਖੀ ਜਾਵੇਗੀ ਤੇ ਵੀਜ਼ਾ ਦੇਣ ਤੋਂ ਪਹਿਲਾਂ ਫਰਾਡ ਤੇ ਨਾਨ ਜੈਨੂਇਨ ਵਿਜ਼ਟਰ, ਯਾਨੀ ਕਿ ਜਿਹੜੇ ਕੋਈ ਫਰਾਡ ਆ ਜਾਂ ਜਿਹੜਾ ਕੋਈ ਐਵੇਂ ਆ ਗਿਆ ਜਾਂ ਜਿਹੜਾ ਕੋਈ ਡੰਕੀ ਲਾ ਕੇ ਆ ਗਿਆ, ਉਹਨਾਂ ਦੇ ਉੱਪਰ ਨਿਗਾਹ ਰੱਖੀ ਜਾਏਗੀ ਕਿ ਕੋਈ ਜੈਨੂਇਨ ਹੈ ਤਾਂ ਹੀ ਉਸ ਨੂੰ ਵੀਜ਼ਾ ਦਿੱਤਾ ਜਾਏਗਾ, ਨਹੀਂ ਜਿਹੜਾ ਕਿਸੇ ਨੂੰ ਅੰਦਰ ਐਂਟਰ ਕੈਨੇਡਾ ਦੇ ਵਿੱਚ ਨਹੀਂ ਹੋਣ ਦਿੱਤਾ ਜਾਏਗਾ। ਤੁਹਾਨੂੰ ਦੱਸ ਦਈਏ ਕਿ ਵੀਜ਼ਾ ਅਫਸਰਾਂ ਦੇ ਵੱਲੋਂ ਸਖਤੀ ਵਰਤੀ ਜਾਣੀ ਹੈ। ਤੇ ਦੂਜੇ ਪਾਸੇ ਇਮੀਗ੍ਰੇਸ਼ਨ ਮਿਨਿਸਟਰ ਮਾਰਕ ਮਿਲਰ ਨੇ ਅੱਜ ਐਲਾਨ ਕੀਤਾ ਕਿ ਜਿਹੜੇ ਹੁਣ ਅਗਲੇ ਸਾਲਾਂ ਦੇ ਵਿੱਚ ਕੈਨੇਡਾ ਆਉਣਗੇ ਤਾਂ ਉਹਨਾਂ ਦੇ ਵਿੱਚ ਆਬਾਦੀ ਜਿਹੜੀ ਹੈ ਘਟਾਈ ਗਈ ਹੈ, ਯਾਨੀ ਕਿ ਜੇ ਪਹਿਲਾਂ 2026 ਤੱਕ ਕਿਹਾ ਜਾ ਰਿਹਾ ਕਿ 5% ਕਰ ਦਿੱਤਾ ਜਾਏਗਾ, 5% ਹੀ ਜਿਹੜੇ ਸਟੂਡੈਂਟ ਆ ਉਹ ਕੈਨੇਡਾ ਆ ਸਕਣਗੇ ਅਗਲੇ 2026 ਤੱਕ, ਯਾਨੀ ਕਿ 2 ਸਾਲਾਂ ਦੇ ਵਿੱਚ ਵਿੱਚ। ਹੁਣ ਸਟੱਡੀ ਵੀਜ਼ੇ ਜਿਹੜੇ ਆ ਬਹੁਤ ਜ਼ਿਆਦਾ ਕਟੌਤੀ ਕੀਤੀ ਜਾਏਗੀ, ਕਿਉਂਕਿ ਸਾਲ ਜਿਹੜਾ 2024 ਹੈ ਉਸ ਦੇ ਵਿੱਚ 4,85,000 ਬੱਚਿਆਂ ਨੂੰ ਸਟੱਡੀ ਵੀਜ਼ਾ ਦਿੱਤੇ ਗਏ ਸੀ, ਪਰ ਸਾਲ ਹੁਣ 2025 ਦੇ ਵਿੱਚ ਜਿਹੜਾ 4 ਲੱਖ ਤੋਂ ਵੱਧ ਵੀਜ਼ਾ ਨਹੀਂ ਦਿੱਤੇ ਜਾਣਗੇ ਤੇ ਦੂਜੇ ਪਾਸੇ 10% ਦੀ ਕਟੌਤੀ 2026 ਦੇ ਵਿੱਚ ਕਰ ਦਿੱਤੀ ਜਾਏਗੀ। ਤਾਂ ਲਗਾਤਾਰ ਜਿਹੜਾ ਹੈਗਾ ਖਾਸ ਤੌਰ ਤੇ ਇਹ ਜਿਹੜੇ ਸਖਤ ਰੂਲ ਕੀਤੇ ਨੇ, ਇਹ ਕੀਤੇ ਨੇ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਦੇ ਲਈ। ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਕਿਹੜਾ ਹੁੰਦਾ ਹੈ? ਜੋ ਤੁਸੀਂ ਬਾਹਰ ਚਲੇ ਜਾਂਦੇ ਹੋ, ਉੱਥੇ ਪਹਿਲਾਂ ਪੜ੍ਹਦੇ ਹੋ ਤੇ ਪੜ੍ਹਨ ਤੋਂ ਬਾਅਦ ਤੁਹਾਡੀ ਸਟੱਡੀ ਜੋ ਪੂਰੀ ਹੋ ਜਾਂਦੀ ਹੈ, ਫਿਰ ਤੁਸੀਂ ਵਰਕ ਪਰਮਿਟ ਦੇ ਲਈ ਅਪਲਾਈ ਕਰਦੇ ਹੋ ਕਿ ਮੈਂ ਪੂਰਾ ਟਾਈਮ ਕੰਮ ਕਰਨਾ ਹੈ, ਪੂਰੇ ਘੰਟੇ ਮੈਨੂੰ ਦਿੱਤੇ ਜਾਣ ਕੰਮ ਕਰਨ ਦੇ ਲਈ, ਪੂਰਾ ਹਫਤਾ ਜਿਹੜਾ ਉਧਰ ਸਮਾਂ ਬਣਿਆ ਹੋਇਆ। ਤਾਂ ਦੱਸ ਦਈਏ ਕਿ ਹੁਣ ਉਹ ਜਿਹੜਾ ਵੀਜ਼ਾ ਹੈਗਾ, ਜੇ ਉਹ ਵਰਕ ਪਰਮਿਟ ਲੈਣਾ, ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਲੈਣਾ, ਤਾਂ ਉਸ ਦੇ ਲਈ ਜਿਹੜਾ ਸਖਤਾਈ ਦਿਖਾਈ ਹੈਗੀ। ਉਸ ਦੇ ਲਈ ਤੁਹਾਨੂੰ ਦੁਬਾਰਾ ਪਹਿਲਾਂ ਉਧਰ ਆਇਲਸ ਕਰਨਾ ਪਊਗਾ ਤੇ ਆਇਲਸ ਕਰਨਾ ਵੀ ਜਿਹੜਾ।